ਹਾਂਜੀ ਬਾਬਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਆਪਾਂ ਇੱਕ ਵਲੌਗ ਬਣਾਇਆ ਸੀਗਾ ਤੇ ਅੱਜ ਮੈਂ ਅਪਲੋਡ ਕਰੂੰਗਾ। ਸਾਰੇ ਵੀਰ ਪਿਆਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਚੈਨਲ ਦਾ ਨਾਮ ਆ Jamas Dham। ਤੇ ਚਲੋ ਹੁਣ ਤੁਸੀਂ ਦੇਖੋ ਵੀਡੀਓ। ਆਪਾਂ ਘੋੜਿਆਂ ਦੀ ਵੀਡੀਓ ਬਣਾਈ ਸੀ ਤੇ ਘੋੜਿਆਂ ਦੇ ਰਿਲੇਟਡ ਆਪਾਂ ਵੀਡੀਓ ਪਾਇਆ ਕਰਾਂਗੇ ਤੇ ਹੋਰ ਵੀ ਉੱਦਾਂ ਆਪਾਂ ਮਾੜੇ ਮੋਟੇ ਵਲੌਗ ਬਣਾਇਆ ਕਰਾਂਗੇ। ਤੇ ਚਲੋ ਤੁਸੀਂ ਦੇਖੋ ਵੀਡੀਓ ਹੁਣ। ਭਰਾ ਦੇ ਫਾਰਮ ਤੇ ਆਏ ਆ ਆਪਾਂ, ਤੁਹਾਨੂੰ ਦਿਖਾਉਂਦੇ ਆ ਘੋੜੇ ਆ, ਬਹੁਤ ਵਧੀਆ ਵਧੀਆ ਘੋੜੇ ਆ। ਛੋਟੀ ਮੋਟੋ ਦੱਸੂਗੀ ਇਹਨਾਂ ਦੇ ਨਾਂ। ਇਹਦਾ ਨਾਂ ਕੀ ਆ ਮੋਟੋ?
ਬੁਲਟ।
ਬੁਲਟ, ਓ ਬੁਲਟ, ਬੁਲਟ ਇੱਧਰ ਦੇ ਓਏ। ਬਹੁਤ ਸੋਹਣਾ ਘੋੜਾ, ਇਹਦਾ ਨਾਂ ਬੁਲਟ ਆ। ਬੁਲਟ, ਬੁਲਟ। ਇਹ ਕਹਿੰਦੇ ਪਿੰਦਾ ਵਾ, ਨਹੀਂ ਤਾਂ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਸੀਗਾ। ਚਲੋ ਮਾੜਾ ਜਿਹਾ ਅੰਦਰ ਜਾ ਕੇ ਦਿਖਾਉਂਦੇ ਆ।
ਨਹੀਂ, ਦੰਦੀ ਵੱਢਦਾ।
ਬੁਲਟ, ਬੁਲਟ, ਬਹੁਤ ਸੋਹਣਾ ਘੋੜਾ ਪਿਆਰਾ। ਕਹਿੰਦੇ ਦੰਦੀ ਵੱਢ ਦਿੰਦਾ ਵਾ, ਮੈਨੂੰ ਤਾਂ ਡਰ ਲੱਗਦਾ। ਉਹ ਬੂਹਾ ਖੋਲ੍ਹ, ਦੰਦੀ ਵੱਢਦਾ ਸੱਚੀ। ਬੂਹਾ ਖੋਲ੍ਹ ਮੋਟੋ, ਬਾਹਰ ਹੀ ਸਹੀ ਆ।
ਤੇ ਬੂਹਾ ਨਿਕਲ ਜਾਣਾ।
ਚੱਲ ਲਾ ਦੇ ਬੂਹਾ। ਤੂੰ ਤਾਂ ਮੇਰੇ ਦੰਦੀ ਵਢਾ ਦੇਣੀ। ਆਇਓ ਹੋਰਾਂ ਨੂੰ ਵੀ ਮਿਲਾਉਂਦੇ ਤੁਹਾਨੂੰ। ਮੋਟੋ ਮੇਰੇ ਦੰਦੀ ਵਢਾ ਦੇਣ ਲੱਗੀ ਸੀ ਬੀਬੀ।
ਤੇ ਮੈਂ ਤੈਨੂੰ ਕਹਿ ਦੇਣਾ ਸੀ ਦੰਦੀ ਵੱਢਦਾ।
ਆ ਲਾਲ ਘੋੜੀ ਆ।
ਇਹਦਾ ਨਾਂ ਲਾਲ ਆ। ਲਾਲ ਆ ਇਹਦਾ ਨਾਂ। ਓ ਲਾਲ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਮੋਟੋ ਵਾਰ ਵਾਜ ਇਹਨੂੰ।
ਛੜਾ।
ਲਾਲ, ਓਏ ਲਾਲ। ਇਹ ਵੀ ਬਹੁਤ ਸੋਹਣਾ ਘੋੜਾ ਆਪਣਾ ਆ ਗਿਆ ਇੱਧਰ ਨੂੰ। ਘੋੜੀ ਆ, ਅੱਛਾ। ਲਾਲ। ਮੈਂ ਅੱਜ ਆਇਆ ਚਿਰ ਬਾਅਦ ਤੇ ਮੇਰਾ ਇਹਨਾਂ ਨਾਲ ਹੈ ਨੀਗਾ, ਮੈਨੂੰ ਇਹ ਜਾਣਦੇ ਨਹੀਂ ਹੁਣ, ਤਾਂ ਕਰਕੇ ਆਉਂਦੇ ਨੇਗੇ। ਆਹ ਪਹਿਲਾ ਸੀਗਾ ਤਾਂ ਇਹਦਾ ਤਾਂ ਮੈਨੂੰ ਪਤਾ।
ਇਹ ਪਹਿਲਾਂ।
ਇਹ ਪਹਿਲਾ ਹੀ ਆ ਨਾ ਬੀਬੀ?
ਹਾਂ, ਪਹਿਲੀ।
ਇਹਦਾ ਨਾਂ ਕੀ ਆ ਮੋਟੋ?
ਇੰਜਨ।
ਸਾਹਿਬਾ।
ਸਾਹਿਬਾ।
ਇੰਜਨ।
ਸਾਹਿਬਾ।
ਸਾਹਿਬਾ, ਸਾਹਿਬਾ, ਸਾਹਿਬਾ। ਇਹ ਤੇ ਨਹੀਂ ਪਿੰਦੀ ਵੀ, ਇਹ ਤੇ ਨਹੀਂ।
ਆ ਵੇ ਬੀਬੀ ਵੀ ਅੰਦਰ ਜਾਂਦੀ ਆ।
ਇਹ ਅੰਦਰੋਂ ਵੀ ਲਾਇਆ ਹੋਇਆ ਕੁੰਡਾ।
ਨੂਰੀ।
ਬੀਬੀ ਕੀ ਇਹ, ਨੂਰੀ ਕਿ ਕੀ?
ਇੰਜਨ।
ਇਹਦਾ ਨਾਂ ਐਂਜਲ ਆ।
ਇੰਜਨ ਨਹੀਂ।
ਐਂਜਲ, ਬਹੁਤ ਸੋਹਣੀ ਪਿਆਰੀ ਘੋੜੀ ਆਪਣੀ ਐਂਜਲ। ਵੀਰ ਆਇਆ ਸੀ, ਕਹਿੰਦਾ ਸਵਾਰੀ ਕਰਨੀ ਆ ਤੇ ਘੋੜੀ ਉਹ ਪਾਉਣ ਨਹੀਂ ਡਈ। ਕੀ ਕਹਿੰਦੇ ਇਹਨੂੰ ਭਾ ਜਿਹੜਾ ਪਾਉਂਦਿਆ ਸੀ?
ਲਗਾਮ।
ਲਗਾਮ ਪਾਉਣ ਨਹੀਂ ਡਈ। ਲਗਾਮ ਪਾਊਗੀ ਤੇ ਝੂਟਾ ਲਊਗਾ। ਲਗਾਮ ਤੋਂ ਬਿਨਾਂ ਹੀ ਲੈ ਜਾ, ਜੈ ਨੂੰ ਜਾਂਦੀ ਦੇਖੀ ਜਾਊ। ਲਗਾਮ ਤੋਂ ਬਿਨਾਂ ਹੀ ਲੈ ਜਾ।
ਪਿਆਰ ਨਾਲ ਕਰ ਹਾਂ ਮਾੜਾ ਜਿਹਾ।
ਮੈਂ ਕਿਹਾ ਲਗਾਮ ਤੋਂ ਬਿਨਾਂ ਹੀ ਲੈ ਜਾ, ਦੇਖੀ ਜਾਊ।
ਦਿੱਲੂ ਭਾਈ, ਏਦਾਂ ਹੀ ਲੈ ਜਾ ਓਏ।
ਏਦਾਂ ਹੀ ਲੈ ਜਾ।
ਦਿੱਲੂ।
ਜੈ ਨੂੰ ਜਾਂਦੀ ਦੇਖੀ ਜਾਊ ਡਾਂਡੇ ਮਿੰਡੇ।
ਮੰਨਦੀ ਨਹੀਂ ਵੀ, ਮਨਾਉਣੀ ਪੈਣੀ।
ਮੰਨਦੀ ਨਹੀਂ ਯਾਰ ਇਹ।
ਕਾਸ਼ ਮਨਾ ਇਹਨੂੰ, ਲਗਾਮ ਨਹੀਂ ਪਾਉਣ ਦਈ।
ਕਾਸ਼ ਮਨਾ ਯਾਰ, ਕਿੱਦਾਂ ਬਣਾਈ ਦੀ ਇਹਨੂੰ? ਸਾਨੂੰ ਵੀ ਦੱਸ ਕਿੱਦਾਂ ਬਣਾਈ ਦੀ।
ਲੈ ਫੜਾ ਲਗਾਮ।
ਚੱਲ।
ਜਾ ਫੜਾ ਲਿਆ।
ਕਾਸ਼ ਆਇਆ ਹੁਣ, ਦੇਖੋ ਕੀ ਬਣਦਾ ਹੁਣ, ਪਵਾਉਂਦੀ ਕਿ ਨਹੀਂ।
ਕਾਸ਼ ਆਇਆ ਭਾਈ, ਹੁਣ ਵੇਖ, ਦੇਖੋ ਹੁਣ ਕਾਸ਼ ਆਇਆ ਵਾ।
ਚੋਟੀ ਦੇ ਖਿਡਾਰੀ ਐ।
ਛਾ ਜਾਊਗਾ ਕਾਸ਼?
ਆ ਗਿਆ ਆਕਾਸ਼, ਆ ਗਿਆ।
ਆ ਗਿਆ ਓਏ, ਕਾਸ਼ ਆ ਗਿਆ।
ਹਾਂ, ਪਵਾਲੀ ਵੀ ਪਵਾਲੀ, ਵਾਹ ਵਾਹ ਵਾਹ। ਖੋਲ ਲਾ ਮੂੰਹ, ਖੋਲ ਲਾ। ਖੋਲਿਆ।
ਖੋਲੂਗਾ ਕਿ ਖੋਲੂਗਾ ਕਿਉਂ?
ਸਾਲੀ ਉੱਚੀ ਬੜੀ ਆ ਇਹ ਭਾਈ, ਤੁਹਾਨੂੰ ਹੀ ਜਾਣਾ ਪੈਣਾ ਯਾਰ।
ਮੇਰੀਆਂ ਤਾਂ ਅੱਗੇ ਭਰਾਵਾ ਲੱਤਾਂ ਟੁੱਟੀਆਂ, ਐ ਨਾ ਹੋਵੇ ਭੈਣ ਜਦ ਮਾਰੇ ਲੱਤ।
ਫੜ।
ਉਹ ਅੰਦਰ ਦੇਖਿਆ ਲੱਤ ਮਾਰਨ ਨੂੰ ਫਿਰਦੀ ਸੀ, ਮੈਂ ਤਾਂ ਹੀ ਬਾਹਰ ਆ ਗਿਆ।
ਬਸ ਪਤਾ
ਮੈਂ ਆਇਆ ਵਾਹਵਾ ਟਾਈਮ ਬਾਅਦ ਆ, ਜਦੋਂ ਆਇਆ ਸੀ ਉਦੋਂ ਇਕੱਲਾ ਉਹ ਇੱਕ ਭੂਰਾ ਆਇਆ ਹੁੰਦਾ ਸੀਗਾ।
ਹਾਂਜੀ, ਉਹ ਪਾਨਾ ਦੇ ਮੂੰਹ ਹੀ ਬੜਾ ਅੰਦਰ, ਮੂੰਹ ਹੀ ਤਾਂ ਚੱਕ ਲੈਂਦਾ ਯਾਰ।
ਉਹ ਮੂੰਹ ਹੀ ਬੜਾ
ਇਧਰੋਂ ਫੜ ਯਾਰ ਭਾਈ, ਟਾਇਰ ਰੱਖਾਂ। ਹਾਂ,
ਪਾਉਣ ਨਹੀਂ ਦਈ, ਮੰਨਣ ਨਹੀਂ ਦਈ। ਬੜੇ ਕੱਬੇ, ਬੜੇ ਕੱਬੇ ਸੁਭਾਅ ਦੀ ਆ।
ਮੰਨਦੀ ਨਹੀਂ ਪਈ ਯਾਰ ਇਹ,
ਪਹਿਲਾਂ ਉਂਗਲ ਪਾਓ ਯਾਰ।
ਬੰਦਾ ਤਾਂ ਕੱਬੇ ਸੁਭਾਅ ਦਾ ਸੱਦਿਆ ਸੀਗਾ, ਪਰ ਗੱਲ ਨਹੀਂ ਬਣੀ ਉਹ ਤੋਂ ਵੀ, ਮੰਨਦੀ ਨਹੀਂ।
ਮੰਨਦੀ ਨਹੀਂ ਯਾਰ।
ਕਾਸ਼ ਮਾੜੀ ਗੱਲ ਆ।
ਇਹਨੂੰ ਮਨਾਉਣੀ ਪੈਣੀ ਕਾਸ਼।
ਮਨਾਉਣੀ ਪੈਣੀ, ਉਂਗਲ ਪਾ ਕੇ ਮਨਾਉਣਾ ਪੈਣਾ ਇਹਨੂੰ।
ਕਾਸ਼ ਕਾਸ਼ ਆਉਂਦਾ ਹੀ, ਪਰ
ਬਣੀ ਨਹੀਂ ਗੱਲ,
ਗੱਲ ਬਣੀ ਨਹੀਂ,
ਕਾਸ਼ ਬਣੀ ਨਹੀਂ ਗੱਲ, ਮਿੱਟੀ ਕਰਾਤੀ ਤੂੰ।
ਪਰੇ ਹੋ ਜਾ, ਪਰੇ ਹੋ ਜਾ ਬਾਬਾ, ਪਰੇ ਹੋ ਜਾ।
ਗੱਲ ਬਣੀ। ਦੇਖੀ ਭਾਈ, ਪਰੇ ਆ ਜਾ ਤੂੰ।
ਉਹ ਪਰੇ ਹੋ ਜਾ ਭਰਾਵਾ, ਹੋਰੀ ਨਾ ਤੇਰੀ ਗਿੱਚੀ ਘੁੱਟ ਲ,
ਤੂੰ ਭਾਈ ਫੋਨ ਹੀ ਫੜ ਲਾ।
ਲਗਾਮਾ ਤੇਰੇ ਮੂੰਹ 'ਚ।
ਹੋਰ ਹੀ ਨਾ ਤੈਨੂੰ ਦੜਾਈ ਫਿਰਨ ਮੁੜ ਕੇ। ਓਹ
ਆ ਜਾ ਓਏ। ਨੋ ਮੰਮਾ, ਉਹ ਇੰਗਲਿਸ਼ ਥੋੜੀ ਨਾ ਸਮਝਦੀ ਆ।
ਏਦਾਂ ਨੀ, ਪਿਆਰ ਨਾਲ, ਪਿਆਰ।
ਉਹ ਪਰੇ ਹੋ ਜਾ, ਪਰੇ ਹੋ ਜਾ ਮਾੜਾ।
ਹਾਂਜੀ, ਧੱਕਾ ਕਰਾਂਗੇ ਤਾਂ।
ਪਜਾਮਾ
ਧੱਕਾ ਨਹੀਂ ਬਾਈ ਜੀ, ਧੱਕਾ ਨਾ ਕਰੋ, ਧੱਕਾ ਨਾ ਕਰੋ ਬਾਈ ਜੀ, ਧੱਕਾ।
ਸ਼ਾਨੀ ਤੂੰ ਆ ਯਾਰ, ਤੇ ਇੱਧਰ ਡੋਲੀ ਡੋਲੀ ਨੂੰ ਸੰਭਾਲ। ਹਾਂ, ਧੋਣ ਤੋਂ ਫੜ ਤੂੰ ਉਹਨੂੰ ਜਾ ਕੇ।
ਉਹ ਨਾ
ਜਾਨ ਦੇਖੀਏ ਤੇਰੀ ਅੱਜ।
ਮੰਨ ਗਈ, ਮੰਨ ਗਈ, ਮੰਨ ਗਈ, ਮੰਨ ਗਈ,
ਮੰਨ ਜਾ, ਮੰਨ ਜਾ,
ਯਾਰ ਨਾ।
ਮੰਨ ਗਈ, ਮੰਨ ਗਈ।
ਏਦਾਂ ਨੀ। ਚੱਲ ਚੱਲ ਚੱਲ,
ਖੋਲ ਮੂੰਹ, ਖੋਲ ਮੂੰਹ। ਆ ਮੰਨ ਗਈ ਓ।
ਬਸ ਬਸ, ਉਹ ਪੈ ਗਈ, ਪੈ ਗਈ।
ਦੇਖਿਆ, ਏਦਾਂ ਬਣਾਈ ਦੀ ਹੁੰਦੀ ਆ, ਤੁਹਾਨੂੰ ਮਨਾਉਣੀ ਨਹੀਂ ਆਉਂਦੀ।
ਮੰਨ ਗਈ, ਮੰਨ ਗਈ, ਮੰਨ ਗਈ। ਪਿਆਰ ਨਾਲ ਮੰਨੀ ਆ, ਕੱਬੇ ਸੁਭਾਅ ਦੀ ਸੀ, ਮੰਨ ਗਈ ਉਹ।
ਖੱਬੇ ਸੁਭਾਅ ਦੀ ਐ ਇਹ ਵੀ।
ਚਲੋ ਵੀ ਹੁਣ ਮੁੰਡਿਆ ਕਰ ਸਵਾਰੀ।
ਕੈਮਰਾਮੈਨ ਮਾੜਾ ਥੱਲੇ ਫੋਕਸ ਮਾਰੇ ਉਹਦੇ।
ਨਹੀਂ ਨਹੀਂ, ਥੱਲੇ ਨਹੀਂ ਫੋਕਸ ਮਾਰਨਾ, ਉੱਪਰ ਹੀ ਸਹੀ ਆ, ਵਿਊ ਜ਼ਿਆਦੇ ਆ ਜਾਣਗੇ। ਮੈਂ ਕਿਹਾ ਵਿਊ ਜ਼ਿਆਦੇ ਆ ਜਾਣੇ ਐਵੇਂ।
ਮੰਨ ਗਈ ਤੂੰ। ਹਾਂ, ਮੇਰੀ ਵੀ ਏਦਾਂ ਹੀ ਮਾੜੀ ਆਕਾਸ਼ ਫੜ ਕੇ ਵੀਡੀਓ ਬਣਾ ਦੀ, ਇਹ ਨਾ ਭਜਾ ਕੇ ਲੈ ਜੇ ਬਾਅਦ 'ਚ ਮੈਨੂੰ। ਸਾਲੀ ਪੈਲੀਆਂ ਦਾ ਨੀ ਨਾ ਜਾਂਦੀ ਰਵੇ। ਸਿੰਘ ਡਰਦਾ ਕਿਉਂ ਹੈ? ਹੈ?
ਇਹ ਉਤਰਿਆ ਵੀ ਨਹੀਂ ਜਾਂਦਾ, ਇਦਾਂ ਬੰਦਾ ਉਤਰ ਜਾਂਦਾ।
ਹਾਂ,
ਛੱਡ ਦੋ ਕਿੱਦਾਂ ਉੱਧਰ ਹੀ ਜਾ। ਏਦਾਂ ਹੋਊਗਾ। ਛੱਡ ਦੋ, ਛੱਡ ਦੋ, ਉੱਧਰ ਨੂੰ ਆਏ ਆ, ਛੱਡ ਦੋ, ਘੜੀਸਿਆ ਹੀ ਜਾਣਾ ਵਾ। ਇੱਧਰ ਤੋਂ ਚੱਲ ਬੰਦਾ ਛਾਲ ਮਾਰ ਦੂਗਾ, ਡਿੱਗ ਪਊਗਾ।
ਹਲੋ।
ਹਾਂਜੀ ਬਾਬੇ, ਉਹ ਬੁਲਟ ਦੇਖੋ ਹੁਣ, ਬੁਲਟ ਆਇਆ ਬਾਹਰ, ਬੁਲਟ ਨੂੰ ਕੱਢਿਆ ਬਾਹਰ। ਤੇ ਬਾਕੀ ਆਪਣੇ ਭਰਾ ਨੂੰ ਮਿਲੋ, ਬੋਬੀ ਨੂੰ, ਜਿਹਦਾ ਫਾਰਮ ਆ ਇਹ ਭਲਵਾਨ ਸਟੱਡ ਫਾਰਮ।
ਭਲਵਾਨ ਸਟੱਡ ਫਾਰਮ।
ਮੈਨੂੰ ਕਹਿਣਾ ਨਹੀਂ ਆਉਂਦਾ, ਆਪੇ ਮਾੜਾ ਜਿਹਾ ਦੱਸ ਦੇ।
ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਭਲਵਾਨ ਸਟੱਡ ਫਾਰਮ, ਹਾਂਜੀ, ਇੱਥੇ ਪਿੰਡ ਨਿਜ਼ਾਮਪੁਰ, ਨੀਅਰ ਸੁਭਾਨਪੁਰ, ਕਪੂਰਥਲਾ ਰੋਡ ਤੇ। ਤੇ ਇੱਥੇ ਆਪਣੇ ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਆ। ਆਪਣੇ ਕੋਲ ਦਿਲਬਾਗ ਰਣੀ ਵਾਲੇ ਦਾ ਬੱਚਾ ਇੱਕ ਡਾਇਰੈਕਟ ਸਟੱਡ ਸਰਵਿਸ ਲਈ ਓਪਨ ਵਾ। ਹਾਂਜੀ, ਬਾਕੀ ਘੋੜੀਆਂ ਬਛੇਰੀਆਂ ਸਾਰੀਆਂ ਵੇਚਣ ਲਈ, ਸੇਲ ਪਰਚੇਜ਼ ਲਈ ਹੈਗਾ ਵਾ ਆਪਣੇ ਕੋਲ। ਆਪਣੇ ਨਾਲ ਕਨੈਕਟ ਕਰੋ ਮੇਰਾ ਵੀਰ ਸਾਰੇ। ਨੰਬਰ ਆਪਣਾ 76490 80000, 76490 80000, 80000 ਲਾਸਟ।
ਇੱਕ ਵਾਰੀ ਫੇਰ ਬੋਲ ਦੇ।
ਠੀਕ ਵੀਰ ਜੀ।
ਠੀਕ ਆ ਜੀ, ਬਾਕੀ ਸਾਰੇ ਵੀਰ ਭਰਾ ਕਿਸੇ ਨੇ ਉੱਦਾਂ ਵੀ ਆਉਣਾ ਹੋਵੇ ਫਾਰਮ ਤੇ, ਜਦੋਂ ਮਰਜ਼ੀ ਆਓ ਮੇਰਾ ਭਰਾ। ਤੇ ਕਰੋ ਦਰਸ਼ਨ ਬੁਲਟ ਦੇ। ਇਹ ਆਪਣਾ ਬੁਲਟ ਭਰਾ ਆਪਣਾ ਬੋਬੀ ਘੁਮਾਉਣ ਦਿਆ। ਤੇ ਪਿੰਡ ਨਿਜ਼ਾਮਪੁਰ ਕਿਸੇ ਵੀ ਵੀਰ ਭਰਾ ਨੇ ਫਾਰਮ ਤੇ ਆਉਣਾ ਹੋਵੇ, ਆਪਾਂ ਘੋੜੇ ਵੇਚੀਦੇ ਆ, ਲਈਦੇ ਆ, ਜਦੋਂ ਮਰਜ਼ੀ ਇੱਥੇ ਆਓ। ਨੰਬਰ ਤੁਹਾਨੂੰ ਭਰਾ ਨੇ ਅੱਗੇ ਦੱਸਤਾ ਵਾ। ਤੇ ਐਡਰੈਸ ਹੈਗਾ ਵਾ ਪਿੰਡ ਨਿਜ਼ਾਮਪੁਰ, ਸੁਭਾਨਪੁਰ ਦੇ ਲਾਗੇ।